ਅਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜੋ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ ਉਸ ਤਹਿਤ ਤਰਨਤਾਰਨ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਤਰਨਤਾਰਨ ਪੁਲਿਸ ਵੱਲੋਂ ਸੀਆਈਏ ਦੀ ਟੀਮ ਜਿਹੜੇ ਸਾਡੇ ਇੰਸਪੈਕਟਰ ਸੀਆਈਏ ਨੇ ਡੀਐਸਪੀ ਡੀ ਅਤੇ ਐਸਪੀ ਡੀ ਦੀ ਨਿਗਰਾਨੀ ਹੇਠ ਇੱਕ 233 ਨੰਬਰ ਐਫ ਆਈ ਆਰ ਦਰਜ ਹੋਈ ਹੈ ਜ ਜਿਹਦੇ ਵਿੱਚ 16 ਕਿਲੋ ਹੈਰੋਇਨ ਹੈ ਜਿਹੜੀ ਉਹਦੀ ਬਰਾਮਦਗੀ ਹੋਈ ਹੈ ਅ ਇਸ ਕੇਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਅਸੀਂ ਜਿਹੜੇ ਦੋ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਨੇ ਇਹਨਾਂ ਦੇ ਨਾਮ ਹਨ ਮਨਪ੍ਰੀਤ ਸਿੰਘ ਉਰਫ ਮੰਨੂ ਇਹ ਰਈਏ ਦਾ ਰਹਿਣ ਵਾਲਾ ਹੈ ਅੰਮਰਸਰ ਦਿਹਾਤੀ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਇਹ ਧਿਆਨਪੁਰ ਜ਼ਿਲ੍ਹਾ ਅੰਮਰਸਰ ਦਿਹਾਤੀ ਦਾ ਰਹਿਣ ਵਾਲਾ ਹੈ ਇਹ ਦੋਨੋਂ ਜੋ ਹਨ ਇਹਨਾਂ ਦੇ ਪਾਕਿਸਤਾਨ ਦੇ ਜਿਹੜੇ ਸਮੱਗਲਰ ਸੀ ਉਹਨਾਂ ਦੇ ਨਾਲ ਵੱਖ-ਵੱਖ ਤਰੀਕੇ ਨਾਲ ਤਾਲਮੇਲ ਸੀ ਤੇ ਇਹ ਪਾਕਿਸਤਾਨ ਤੋਂ ਵੱਡੀ ਖੇਪ ਮੰਗਾ ਕੇ ਤਰਨਤਾਰਨ ਅਤੇ ਅੰਬਰਸਰ ਦੇ ਇਲਾਕੇ ਦੇ ਵਿੱਚ ਜਿਹੜਾ ਵੱਡੇ ਲੈਵਲ ਤੇ ਇੱਕ ਹੀਰੋਇਨ ਦੀ ਇਥੇ ਸਪਲਾਈ ਕਰਦੇ ਸੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 233 ਨੰਬਰ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਤੇ FIR ਦਰਜ ਕੀਤੀ ਗਈ ਹੈ ਅਤੇ ਨਾਲ ਹੀ ਇਸ ਪੂਰੇ ਕੇਸ ਦੀ ਜਿਹੜੀ ਫਾਰਵਰਡ ਐਂਡ ਬੈਕਵਰਡ ਲਿੰਕੇਜ ਨੇ ਯਾਨੀ ਕਿ ਇਹ ਕਿਨਾ ਕਿੱਥੋਂ ਆਈ ਸੀਗੀ ਅਤੇ ਕਿੱਥੇ ਜਾ ਰਹੀ ਸੀ ਉਹਦੀ ਡੂੰਘਾਈ ਦੇ ਵਿੱਚ ਤਫ਼ਤੀਸ਼ ਕੀਤੀ ਜਾ ਰਹੀ ਹੈ। ਬੜਾ ਕੋਈ ਪਹਿਲਾ ਕੇਸ ਅਜਿਹਾ ਇਹਦੇ ਬਾਰੇ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਨਾਂ ਦੇ ਨਾਲ ਜਿਹੜੇ ਹੋਰ ਅਸੋਸੀਏਟਸ ਨੇ ਉਹਨਾਂ ਦੇ ਬਾਰੇ ਵੀ ਕਿਉਂਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਮੈਟਰ ਆਫ ਸੀਕਰੇਸੀ ਹੈ ਤੇ ਅਸੀਂ ਅੱਗੇ ਵੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਤੇ ਜੋ ਜਿਨਾਂ ਨੂੰ ਅੱਗੇ ਵੀ ਸਪਲਾਈ ਕਰ ਰਿਹਾ ਸੀ ਸਾਨੂੰ ਸਾਨੂੰ ਇਹਦੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਰਿਕਵਰੀਆਂ ਹੋਣਗੀਆਂ ਤੇ ਹੋਰ ਵੀ ਲੋਕ ਜਿਹੜੇ ਇਨਵੋਲਵ ਨੇ ਅਰੈਸਟ ਹੋਣਗੇ ਇਹ ਵਾਇਡ ਡਰੋਨ ਦੇ ਰਹੀ ਹੈ ਪਾਕਿਸਤਾਨ ਵਿੱਚ ਕਿੱਸ ਤਰ੍ਹਾਂ ਇਹ ਵੱਖ-ਵੱਖ ਤਰੀਕੇ ਨੇ ਜੀ ਤੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਕਿ ਕਿਸ ਤਰੀਕੇ ਨਾਲ ਮੰਗਾ ਰਹੇ ਹੋ ਇੱਕ ਸਵਿਫਟ ਗੱਡੀ ਜਿਹਦੇ ਚ ਇਹ ਹੈਰੋਇਨ ਲੈ ਕੇ ਆਰ.ਏ.ਸੀ ਕੀ ਉਹ ਵੀ ਗੱਡੀ ਬਰਾਮਦ ਹੋਈ ਕੋਈ ਨਸ਼ੀ ਬੰਦੀ ਦਾ ਮੈਡਮ ਪੁੱਛੜੀ ਹਾਂਜੀ ਹਾਂਜੀ ਖੱਬੇ ਡੋਗਰਾਂ ਦੇ ਨੇੜੇ ਸਾਡੀ ਨਾਕਾ ਬੰਦੀ ਸੀਗੀ ਸੀਆਈਏ ਦੀ ਟੀਮ ਜਿਹੜੀ ਹੈ ਉਹਨਾਂ ਵੱਲੋਂ ਨਾਕਾ ਬੰਦੀ ਕੀਤੀ ਗਈ ਸੀ ਇੰਸਪੈਕਟਰ ਸੀਆਈਏ ਅਤੇ ਡੀਐਸਪੀ ਡੀ ਦੀ ਮੌਜੂਦਗੀ ਦੇ ਵਿੱਚ ਪਰਚਾ ਦਰਜ ਕੀਤਾ ਮੈਡਮ ਮੈਂ ਕੋਰੀਅਰ ਨਹੀਂ ਸਮਝਦਾ ਜਿਹੜੇ ਫਟ ਦੇ ਸਾਡੇ ਦੇਖੋ ਜੀ ਏਡੀ ਵੱਡੀ ਜਿਹੜੀ ਰਿਕਵਰੀ ਹੁੰਦੀ ਹੈ ਉਹ ਜ਼ਾਹਿਰ ਜੀ ਗੱਲ ਹੈ ਕੋਰੀਅਰ ਮਤਲਬ ਨਹੀਂ ਹੈਗੀ ਇਹਨਾਂ ਦਾ ਸਾਡੇ ਕੋਲ ਜੋ ਇਨਫੋਰਮੇਸ਼ਨ ਹੈ ਤੇ ਜੋ ਹੁਣ ਤੱਕ ਦੀ ਸਾਡੀ ਇਨਵੈਸਟੀਗੇਸ਼ਨ ਹੈ ਕਿ ਇਹ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਨੇ ਸਮਗਲਿੰਗ ਦਾ ਕੰਮ ਕਰਦੇ ਇਹ ਸਰ ਮੈਡਕਲ ਐਮਿਸ਼ਨ ਵਗੈਰਾ ਦਾ ਕੋਈ ਇਹੀ ਕਬ ਸਾਹਮਣੇ ਆਇਆ ਇਹ ਸਾਰਾ ਸਾਰਾ एवरीथिंग ਵੀ ਆਰ ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਹੁਣ ਇਹਨਾਂ ਦਾ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਤੇ ਇਹਨਾਂ ਦਾ ਡੂੰਘਾਈ ਦੇ ਵਿੱਚ ਹਰ ਤਰੀਕੇ ਦੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਮੋਬਾਈਲ ਫੋਨ ਦੇ ਵਿੱਚ ਇਨਵੈਸਟੀਗੇਸ਼ਨ ਕੋਈ ਆਇਆ ਕਿ ਪੰਜਾਬ ਸਟੇਟੀਆਂ ਜਾਂ ਹੋਰ ਵੀ ਸਟੇਟਾਂ 'ਚ ਕਿਤੇ ਹੈ ਲੀਕਪ ਕੋਈ ਦੇਖੋ ਜੀ ਇਹ ਇਹਦਾ ਜੀ ਕੀ ਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਚੇਨ ਹੁੰਦੀ ਹੈ ਤੇ ਉਹ ਪੂਰੀ ਚੇਨ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਫਰੋਮ ਇੱਕ ਪੈਡਲਰ ਤੋਂ ਲੈ ਕੇ ਸਪਲਾਈਅਰ ਤੱਕਰ ਜਿਹੜਾ ਹੁੰਦੀ ਜਿਹੜੀ ਪੂਰੀ ਚੇਨ ਨੂੰ ਅਸੀਂ ਕਰ ਰਹੇ ਹਾਂ ਇਦੇਚ ਸਾਰਾ ਕੁਝ ਜੋ ਬਰਾਮਦ ਹੋਈ ਹੈਗੀ ਹੈ ਜੀ ਉਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਜੋ ਸਾਡੇ ਕੋਲ ਇਹਦੇ ਟੈਕਨੀਕਲ ਤੌਰ ਤੇ ਸਾਡੇ ਕੋਲ ਜੋ ਕੋਈ ਇਹਦੇਚ ਐਵਿਡੈਂਸ ਆਏਗਾ ਉਹਨੂੰ ਵੀ ਮੁਕਦਮੇ ਦਾ ਪਾਰਟ ਬਣਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਬਣਾ ਕੇ ਉਹ ਅਗੇ ਰਫੀਸ਼